ਖੌਫਨਾਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ khanna ਤੋਂ, ਜਿੱਥੇ ਪਾਇਲ ਇਲਾਕੇ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਇੱਥੇ ਇੱਕ ਕਾਰ ਨੂੰ ਅੱਗ ਲੱਗਣ ਕਾਰਨ ਇੱਕ ਸ਼ਰਾਬ ਕਾਰੋਬਾਰੀ ਕਾਰ ਦੇ ਵਿੱਚ ਜਿੰਦਾ ਸੜ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਦਸ ਜਨਵਰੀ ਦੀ ਰਾਤ ਕਰੀਬ ਗਿਆਰਾਂ ਵਜੇ ਵਾਪਰਿਆ। ਊਨਾ ਦੇ ਰਹਿਣ ਵਾਲੇ ਸ਼ਰਾਬ ਕਾਰੋਬਾਰੀ ਸ਼ੇਰ ਸਿੰਘ ਦੀ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ। ਅੱਧੀ ਰਾਤ ਹੋਣ ਦੇ ਕਰਕੇ ਰਾਸਤੇ ਦੇ ਵਿੱਚ ਬਹੁਤ ਘੱਟ ਆਵਾਜਾਈ ਸੀ। ਜਦ ਕਿਸੇ ਰਾਹਗੀਰ ਨੇ ਕਾਰ ਨੂੰ ਅੱਗ ਲੱਗੀ ਵੇਖੀ ਤਾਂ ਉਸਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਜਦੋਂ ਤੱਕ khanna ਅਤੇ ਦੋਰਾਹਾ ਤੋਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਉਦੋਂ ਤੱਕ ਕਾਰ ਚਲਾ ਰਿਹਾ ਸ਼ਰਾਬ ਕਾਰੋਬਾਰੀ ਸ਼ੇਰ ਸਿੰਘ ਜ਼ਿੰਦਾ ਸੜ ਚੁੱਕਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੱਲ੍ਹ ਰਾਤ ਸਾਨੂੰ ਗਿਆਰਾਂ ਸਵਾ ਗਿਆਰਾਂ ਵਜੇ ਕਾਲ ਆਈ ਕਿ ਕੱਦੋ ਰੋਡ 'ਤੇ ਗੱਡੀ ਨੂੰ ਅੱਗ ਲੱਗ ਚੁੱਕੀ ਹੈ। ਜਦੋਂ ਪੁਲਿਸ ਔਨ the spot ਮੌਕੇ 'ਤੇ ਇਮੀਡੀਏਟਲੀ ਪਹੁੰਚੀ, ਉੱਥੇ ਅਸੀਂ ਸਭ ਤੋਂ ਪਹਿਲਾਂ ਟਰਾਈ ਕੀਤਾ ਕਿ ਫਾਇਰ ਬ੍ਰਿਗੇਡ ਆ ਜਾਏ ਅਤੇ ਅੱਗ ਬੁਝਾਈ ਜਾਵੇ। ਜਦੋਂ ਅੱਗ ਬੁਝਾਈ ਗਈ, ਉੱਥੇ ਸਾਨੂੰ ਪਤਾ ਲੱਗਿਆ ਕਿ ਕਾਰ ਦੇ ਅੰਦਰ ਇੱਕ ਬੰਦਾ ਸੀਗਾ ਜੋ ਕਿ ਬਰਨ ਹੋ ਚੁੱਕਿਆ ਸੀ, ਵਾਸ ਮਤਲਬ ਕਾਫੀ ਜ਼ਿਆਦਾ ਬਰਨ ਹੋ ਚੁੱਕਿਆ ਸੀ ਐਂਡ he passed ਅਵੇ। ਤਾਂ ਸਵੇਰੇ ਉਹਦੀ ਸ਼ਨਾਖਤ ਕਰਾਈ ਗਈ। ਸ਼ਨਾਖਤ ਤੋਂ ਪਤਾ ਲੱਗਿਆ ਕਿ ਉਹ ਸੀਗਾ ਸ਼ੇਰ ਸਿੰਘ, ਉਹਨਾਂ ਦਾ ਰਹਿਣ ਵਾਲਾ ਸੀ ਔਰ ਜਿਹੜੀ ਗੱਡੀ ਸੀ ਉਸਦਾ ਨੰਬਰ ਸੀਗਾ ਪੀ ਬੀ ਸੈਂਤੀ ਜੇ ਜ਼ੀਰੋ ਜ਼ੀਰੋ ਫਾਈਵ ਨਾਈਨ। ਇਹਦੇ ਉਰੇ ਬਿਜ਼ਨਸ ਇੰਟਰਸਟ ਨੇ। ਇਹਦੇ ਉਰੇ ਪਹਿਲਾਂ ਬੱਸੀ ਪਠਾਣਾ ਅਤੇ ਸਮਰਾਲਾ ਸਾਡੇ ਠੇਕੇ ਸੀਗੇ। ਹੁਣ ਵੀ ਸ਼ਾਇਦ ਇਹ ਕਿਸੇ ਬਿਜ਼ਨਸ ਇੰਟਰਸਟ 'ਚ ਆਪਣਾ ਪਾਇਲ ਆਇਆ ਸੀਗਾ ਜੀ। ਉਹ ਏਟੀ ਸੈਵਨ ਬੋਰਨ ਹੈ ਅਤੇ ਅਪਰੋਕਸੀਮੇਟਲੀ ਦੀ ਏਜ thirty six thirty seven years ਦੀ ਹੋਏਗੀ ਅਤੇ ਸ਼ਰਾਬ ਹਜੇ ਪੋਸਟਮਾਰਟਮ ਹੋਣਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹਨੇ was under the influence of alcohol or not.